그래요. 어디가? 샘플링. ਨਾ ਨੂੰ ਦੇ ਸਬ ਡਿਵੀਜ਼ਨ ਹਸਪੀਟਲ ਬਟਾਲਾ ਦੇ ਵਿੱਚ ਆਏ ਆ ਔਰ ਸਭ ਤੋਂ ਪਹਿਲਾਂ ਮੇਰੇ ਨਾਲ ਅਮਰਿਤ ਕਲਸੀ ਜੀ ਜਿਹੜੇ ਅਮਨਸ਼ੇਰ ਸਿੰਘ ਕਲਸੀ ਜੀ ਐਮਐਲਏ ਸਾਹਿਬ ਦੇ ਛੋਟੇ ਬ੍ਰਦਰ ਨੇ ਮੈਂ ਇੱਕ ਗੱਲ ਅੱਜ ਤੁਹਾਡੇ ਮੀਡੀਆ ਰਾਹੀਂ ਬਟਾਲੇ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਤੁਹਾਡਾ ਹਰਮਨ ਪਿਆਰਾ ਨੁਮਾਇੰਦਾ ਜਿਹਨੂੰ ਬਟਾਲੇ ਦੇ ਲੋਕ ਅ타 ਪਿਆਰ ਔਰ ਸਹਿਯੋਗ ਦਿੰਦੇ ਨੇ ਮੇਰੀ ਮਰਜ਼ ਅਮਨ ਸ਼ੇਰ ਸਿੰਘ ਕਲਸੀ ਜੀ ਤੋਂ ਜੋ ਹਮੇਸ਼ਾ ਹਸਪਤਾਲ ਦੇ ਔਰ ਸਮਾਜ ਦੇ ਦੂਸਰੇ ਵਰਗਾ ਲਈ ਸੰਵੇਦਨਸ਼ੀਲ ਨੇ ਔਰ ਮੈਨੂੰ ਰੋਜ਼ ਹੀ ਉਹਨਾਂ ਦਾ ਕੋਈ ਨਾ ਕੋਈ ਮੈਸੇਜ ਲੱਗਦਾ ਕਿ ਸਿਵਲ ਹਸਪਤਾਲ ਨੂੰ ਕਿਸ ਤਰੀਕੇ ਦੇ ਨਾਲ ਇੰਪਰੂਵ ਕਰਨਾ ਔਰ ਉਸ ਲੜੀ ਦੇ ਵਿੱਚ ਮੈਂ ਉਹਨਾਂ ਤੋਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੈਂ ਆਪ ਆ ਕੇ ਗਰਾਉਂਡ ਲੈਵਲ ਤੇ ਦੇਖਾਂਗਾ ਕਿ ਇਸ ਹਸਪੀਟਲ ਦੀ ਕੀ ਕਮੀਆਂ ਨੇ ਕੀ ਕੁਝ ਹੋਰ ਹੋਣ ਵਾਲਾ ਪਰ ਇੱਥੇ ਆ ਕੇ ਚੰਗਾ ਲੱਗਾ ਵੇਖ ਕੇ ਬਹੁਤ ਸਾਰੇ ਤੁਸੀਂ মিডিਆ ਸਾਥੀ ਨਾਲ ਮੇਰੇ ਛਲੇ ਹੋ ਤੁਸੀਂ ਪੇਸ਼ੈਂਟਸ ਨੂੰ ਵੀ ਮਿਲੇ ਹੋ ਔਰ ਤੁਸੀਂ ਦੇਖਿਆ ਕਿ ਹਰ ਇੱਕ ਨੇ ਹੀ ਪੋਜ਼ਿਟਿਵ ਫੀਡਬੈਕ ਜਿਹੜਾ ਇਸ ਹਸਪੀਟਲ ਦਾ ਦਿੱਤਾ ਮੇਰੇ ਨਾਲ ਡਾਕਟਰ ਰੋਮੀ ਰਾਜਾ ਮਹਾਜਨ ਜੀ ਐਸਐਮਓ ਡੀਐਮਸੀ ਔਰ ਸਾਡੇ ਇਥੋਂ ਦੇ ਜਿਹੜੇ ਡਾਕਟਰ ਨੇ ਅਸਮੋ ਸਾਹਿਬ ਉਹ ਵੀ ਨਾਲ ਨੇ ਦਵਾਈਆਂ ਜਿਹੜੀਆਂ ਨੇ ਉਹ ਲਗਾਤਾਰ ਹਸਪੀਟਲ ਦੇ ਅੰਦਰੋਂ ਮਿਲ ਰਹੀਆਂ ਨੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ 250 ਦੇ ਕਰੀਬ ਮੈਡੀਸਨ ਜਿਹੜੀ ਆ ਉਹ ਵੱਖ-ਵੱਖ ਜਿਹੜੀਆਂ ਨੇ ਇੱਥੇ ਮੁਹੱਈਆ ਕਰਾਈ ਜਾ ਰਹੀਆਂ ਨੇ ਔਰ ਮੈਂ ਹਜੇ ਹੋਰ ਵੀ ਇਹਨਾਂ ਰਾਉਂਡ ਲੈ ਕੇ ਦੇਖਣਾ ਜਿਹੜੀ ਕੋਈ ਕਮੀ ਨਜ਼ਰ ਆਊਗੀ ਅਸੀਂ ਉਹ ਸ਼ੈਰੀ ਜੀ ਦੇ ਧਿਆਨ ਦੇ ਵਿੱਚ ਲਿਆ ਕੇ ਜੇ ਵਧੇਰਾ ਕੋਈ ਫੰਡ ਵੀ ਲੋਡ ਹੋਊਗੀ ਤੇ ਸ਼ੈਰੀ ਕਲਸੀ ਜੀ ਦੀ ਅਫਰਟਸ ਦੇ ਨਾਲ ਲੈ ਕੇ ਆਵਾਂਗੇ ਕਿਉਂਕਿ ਉਹਨਾਂ ਦੇ ਮਨ ਦੇ ਉੱਪਰ ਸਿਹਤ ਸੇਵਾਵਾਂ ਦਾ ਜਿਹੜਾ ਅਜੰਡਾ ਹੈ ਉਹ ਬਹੁਤ ਉਹਨਾਂ ਦੇ ਮਨ ਦੇ ਉੱਪਰ ਪ੍ਰਾਇੋਰਟੀ ਆ ਕਿਉਂਕਿ ਜਿੱਥੇ ਉਹ ਬਟਾਲੇ ਦੀ ਨੁਮਾਇੰਦਗੀ ਕਰ ਰਹੇ ਨੇ ਉੱਥੇ ਉਹ ਪਾਰਟੀ ਦੇ ਵਰਕਿੰਗ ਪ੍ਰਧਾਨ ਹੋਣ ਕਰਕੇ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਉਹਨਾਂ ਦਾ ਇੰਟਰਸਟ ਆ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਇਹਦਾ ਸਬਦ ਮਿੰਨੋਲ ਹਸਪੀਟਲ ਬਟਾਲਾ ਇਹ ਬਹੁਤ ਵਧੀਆ ਇੱਕ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਬਣ ਕੇ ਸਾਹਮਣੇ ਆਵੇ ਹਾਲ ਦੀ ਖੜੀ ਦੇ ਵਿੱਚ 28 ਲੱਖ ਰੁਪਈਆ ਇਹਦੀ ਰੈਨੋਵੇਸ਼ਨ ਵਾਸਤੇ ਇਹਦੇ ਪੇਂਟ ਵਾਸਤੇ ਭੇਜਿਆ ਗਿਆ ਉਹ ਉਹਦੀ ਮੈਂ ਬੇਨਤੀ ਕਰੂੰਗਾ ਐਸਐਮਓ ਸਾਹਮਣੇ ਵੀ ਡੀਐਮਸੀ ਨੂੰ ਵੀ ਔਰ ਅਮਰਜੀਤ ਤੁਸੀਂ ਆਪ ਇੱਕ ਵਾਰੀ ਘੇੜਾ ਲਾ ਕੇ ਦੇਖੋ ਕਿ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਔਰ ਉਹ ਜਿਹੜੀ ਪੈਸੇ ਦੀ ਆ ਦੁਰਵਰਤੋਂ ਨਾ ਹੋਵੇ ਉਹ ਪੂਰਾ ਪੈਸਾ ਸਹੀ ਜਿਹੜਾ ਉਹ ਇਸ ਕੰਮ ਲਈ ਲੱਗੇ ਤਾਂ ਕਿ ਲੋਕਾਂ ਨੂੰ ਆਉਣ ਵਾਲੀ ਪੇਸ਼ੈਂਟਸ ਨੂੰ ਉਹਦਾ ਬਹੁਤ ਆਰਾਮ ਮਿਲੇ ਕਿਉਂਕਿ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਸਿਹਤ ਸੇਵਾਵਾ ਦੇ ਵਿੱਚ ਬਹੁਤ ਰੰਗ ਲੈ ਕੇ ਆਈ ਆ ਔਰ ਡਾਕਟਰ ਬਲਬੀਰ ਸਿੰਘ ਹਣੀ ਜਿਹੜਾ ਸਾਡੇ ਹੈਲਥ ਮਿਨਿਸਟਰ ਨੇ ਉਹ ਆਪਣੇ ਆਪ ਦੇ ਵਿੱਚ ਇਸ profession ਦੇ ਵਿੱਚ ਨੇ ਔਰ ਲਗਾਤਾਰ ਉਹ ਬਹੁਤ ਸਾਰੇ ਉਪਰਾਲੇ ਕਰਕੇ ਜਿਹੜਾ ਸੇਵਾ ਸਿਹਤ ਸੇਵਾਵਾ ਦਾ ਮਿਆਰ ਆ ਉਹਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰ ਰਹੇ ਆ ਔਰ ਅਸੀਂ ਚਾਹਾਂਗੇ ਕਿ ਇਹ ਜਿਹੜਾ ਹਸਪੀਟਲ ਆ ਸਿਰਫ ਬਟਾਲੇ ਸ਼ਹਿਰ ਨੂੰ ਨਹੀਂ ਆਲੇ ਦੁਆਲੇ ਜਿੰਨੇ ਰੂਰਲ ਏਰੀਆ ਉਹਨੂੰ ਵੀ ਇਹ ਕਵਰ ਕਰਦਾ ਸੋ ਕਿਸੇ ਕਿਸਮ ਦੀ ਜਿਹੜੀ ਆ ਕਮੀ ਨਹੀਂ ਰਹਿਣ ਦਿੱਤੀ ਜਾਊਗੀ ਅੱਜ ਇਹਨਾਂ ਨਾਲ ਬੈਠ ਕੇ ਰਿਵਿਊ ਵੀ ਕਰਾਂਗੇ ਜਿੱਤੇ ਕੋਈ ਡਾਕਟਰ ਦੀ ਕਮੀ ਆ ਸਟਾਫ ਦੀ ਕਮੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਪੂਰੀ ਕਰਾਂਗੇ ਔਰ ਤੰਦੇ ਹੀ ਦੇ ਨਾਲ ਮਟਾਲੇ ਦੇ ਲੋਕਾਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਨੇ ਨੰਬਰ 1 ਤੇ ਲਿਆ ਕੇ ਦਵਾ ਦੇ। ਬੈ ਸਰ ਜੇਪੀ ਕੇ ਦੇ ਨਾਲ ਬਹੁਤ ਸਾਰੇ ਨੌਜਵਾਨ ਜਿਹੜੇ ਨਸ਼ੇ ਦੀ ਗ੍ਰਸਟ ਵਿੱਚ ਆ ਗਏ ਆ ਤੇ ਉਹਨਾਂ ਦੇ ਇਲਾਜ ਵਾਸਤੇ ਕੀ ਪ੍ਰਬੰਧ ਤੇ ਦੇਖੋ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਪਿਛਲੇ 2.5 ਪੌੜੇ 3 ਸਾਲ ਤੋਂ ਨਸ਼ਿਆਂ ਦੇ ਵਿਰੁੱਧ ਬਹੁਤ ਵੱਡੇ ਪ੍ਰਯਾਸ ਕਰ ਰਹੀ ਸੀ ਔਰ ਅੱਜ ਇਹ ਫੈਸਲਾ ਕੋਈ ਲੜਾਈ ਜਿਹੜੀ ਆ ਉਹ ਪੰਜਾਬ ਸਰਕਾਰ ਲੜ ਰਹੀ ਆ ਉਹਦੇ ਚ ਦੋ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਜਿੱਦਾਂ ਤੁਸੀਂ ਸਵਾਲ ਕੀਤਾ ਵੀ ਜਿਹੜੇ ਲੋਕ ਬੱਚੇ ਜਾਂ ਨੌਜਵਾਨ ਨਸ਼ੇ ਦਾ ਸੇਵਨ ਕਰ ਰਹੇ ਨੇ ਉਹਨਾਂ ਵਾਸਤੇ ਓਟ ਸੈਂਟਰ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਉਹਨਾਂ ਵਿੱਚ ਉਹਨਾਂ ਨੂੰ ਉਹਨਾਂ ਦਾ ਮੈਡੀਕਲ ਟਰੀਟਮੈਂਟ ਵੀ ਕਰਾਂਗੇ ਉਹਨਾਂ ਵਿੱਚ ਜਿਮ ਦਾ ਪ੍ਰੋਵੀਜ਼ਨ ਕਰਾਂਗੇ ਉੱਚ ਸਕਿੱਲ ਡਿਵੈਲਪਮੈਂਟ ਸੈਂਟਰਸ ਤਿਆਰ ਕਰਾਂਗੇ ਤਾਂ ਕਿ ਜਿਹੜੇ ਉਹਨਾਂ ਨੂੰ ਇਸ ਇੱਲਤ ਤੋਂ ਪਰਾ ਕਰਕੇ ਉਹਨਾਂ ਦੀ એનર્ਜੀ ਜਿਹੜੀ ਆ ਉਹ ਠੀਕ ਪਾਸੇ ਲੱਗ ਜਾਏ ਤੇ ਜਿਹੜੇ ਸਪਲਾਈ ਕਰ ਰਹੇ ਨੇ ਜਿਹੜੇ ਤਸਕਰ ਨੇ ਸਮੱਗਲਰਸ ਨੇ ਉਹਨਾਂ ਨੂੰ ਸਰਕਾਰ ਨੇ ਅਲਟੀਮੇਟਮ ਦਿੱਤਾ ਕਿ ਜਾਂ ਤੇ ਕੰਮ ਛੱਡ ਜਾਓ ਜਾਂ ਫਿਰ ਤੁਹਾਡੀ ਜਗਾ ਜਿਹੜੀ ਆ ਉਹ ਜੇਲ੍ਹਾਂ ਦੀ ਸਲਾਕਾ ਪਿੱਛੇ ਹੋਣਗੀ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਖਾਸ ਕਰ ਸਾਡੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਆਮ ਆਦੀ ਪਾਰਟੀ ਦੇ ਸੂਬਾ ਦੇ ਅਮਨ ਸ਼ੇਰ ਸਿੰਘ ਕਲਸੀਰੀ ਸਾਰੀ ਟੀਮ ਨਸ਼ੇ ਦੇ ਵਿਰੋਧ ਇੱਕ ਨਿਰਣਾਇਕ ਲੜਾਈ ਜਿਹੜੀ ਆ ਉਹ ਲੜ ਰਹੀ ਹੋ ਰੌਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਇਸ جنگ ਤੋਂ ਪਾ ਜਿੱਤਾਂਗੇ ਔਰ ਪੰਜਾਬ ਨੂੰ ਇੱਕ ਨਸ਼ਾ ਮੁਕਤ ਸੂਬਾ ਬਣਾ ਕੇ ਦੱਸਾਂਗੇ ਸਾਰੇ ਪੇਰਾ ਬਟਾਲਾ ਹਸਪਤਲ ਦੇ ਅੰਦਰ ਅਸਰਤੀ ਵਾਸਤੇ ਜਾਂ ਹੱਡੀਆਂ ਵਾਸਤੇ ਕੋਈ ਜਿਹਨੂੰ ਡਾਕਟਰ ਕੋਲੇ ਜਾਂਦੇ ਜਾਂਦੇ ਕੋਈ ਡਾਕਟਰ ਸਕਿੰਦ ਹੋ ਗਿਆ ਨਾ ਕੋਈ ਅਸੀਂ ਗੱਲ ਨਹੀਂ ਹਰਨੀਆ ਇੱਕ ਬੜਾ ਛੋਟਾ ਜਿਹਾ ਸਰਜਰੀ ਆ ਔਰ ਜੇ ਕੋਈ ਇਹੋ ਜੀ ਗੱਲ ਆਈ ਆ ਸਾਡੇ ਧਿਆਨ ਦੇ ਵਿੱਚ ਲਿਆਓ ਅਮਰਤ ਹੁਣੀ ਇੱਥੇ ਨੇ ਐਮਐਲਏ ਸਾਹਿਬ ਦੇ ਧਿਆਨ ਚ ਲਾਓ ਪਰ ਅੱਜ ਮੈਂ ਸਨਿਸ਼ਚਿਤ ਕਰਕੇ ਜਾਵਾਂਗਾ ਕਿ ਜਿਹੜੀ ਜਿਹੜੀ ਕਮੀ ਇੱਥੋਂ ਨਜ਼ਰ ਆਊਗੀ ਔਰ ਖਾਸ ਕਰ ਤੁਸੀਂ ਡੈਮੋਕਰੇਸੀ ਦਾ ਚੌਥਾ ਪਿੱਲਰ ਹੋ মিডিਆ ਵਾਲੇ ਤੁਸੀਂ ਜਿਹੜੀ ਕਮੀ ਉਜਾਗਰ ਕਰੋਗੇ ਉਹਨੂੰ ਅਸੀਂ ਚੰਗੀ ਤਰੀਕੇ ਦੇ ਨਾਲ ਨੋਟ ਕਰਕੇ ਮਾਮਲੇ ਸਾਹਿਬ ਦੇ ਵੀ ਧਿਆਨ ਚ ਲਿਆ ਕੇ ਤੰਦ ਹੀ ਦੇ ਨਾਲ ਉਹਨੂੰ ਪੂਰਾ ਕਰਾਂਗੇ ਤਾਂ ਕਿ ਅਗਲੀ ਵਾਰੀ ਜਦੋਂ ਤੁਹਾਨੂੰ ਦੁਬਾਰਾ ਮਿਲੀਏ ਉਹ ਕਮੀ ਪੇਸ਼ੀ ਸਾਹਮਣੇ ਨਾ ਹੋਵੇ ਸਾਡੇ ਰੈਫਰ ਕਰਨ ਦਾ ਹੁੰਦਾ ਮਰੀਜ਼ ਦਾ ਕਾਫੀ ਇਹ ਕੰਪਲੇਂਟ ਆਉਂਦੀ ਰੈਫਰ ਬੋਲੋ ਕਹਿੰਦਾ ਮੈਂ ਆਲਰੇਡੀ ਆਉਂਦੇ ਇਨਸਟਰਕਸ਼ਨਾਂ ਦੇ ਦਿੱਤੀਆਂ ਨੇ ਐਸਐਮਓ ਸਾਹਿਬ ਇੱਥੇ ਨੇ ਡੀਐਮਸੀ ਇੱਥੇ ਨੇ ਮੈਂ ਉਹਨੂੰ ਕਿਹਾ ਵੀ ਹਾਈ ਮਾਈ ਜਿਹੜਾ ਵਾ ਉਹ ਰੈਫਰ ਨਹੀਂ ਹੋਣਾ ਚਾਹੀਦਾ ਜਿਹੜਾ ਕੱਲ ਦਾ ਕੇਸ ਰੈਫਰ ਹੋਇਆ ਉਹਦੀ ਇਨਕੁਆਰੀ ਡੀਐਮਸੀ ਨੂੰ ਮੈਂ ਕਿਹਾ ਕਰੋ ਦੇਖੋ ਕਿ ਉਹ ਜੈਨੂਇਲੀ ਰੈਫਰ ਹੋਇਆ ਜਾਂ ਨਹੀਂ ਹੋਇਆ ਤੇ ਜੇ ਗਲਤ ਹੋਇਆ ਤੋਂ ਦੇ ਖਿਲਾਫ ਆਪਾਂ ਐਕਸ਼ਨ ਲਵਾਂਗੇ ਅਸੀਂ ਕੋਈ ਰੈਫਰ ਵਾਲਾ ਜਿਹੜਾ ਸਿਸਟਮ ਆ ਉਹਨੂੰ ਦਿਨ-ਬਦਨ ਘਟਾਉਣਾ ਸਾਡੇ ਡਾਕਟਰ ਜਿਹੜੇ ਇੱਥੇ ਨੇ ਉਹ ਕੰਪੀਟੈਂਟ ਨੇ ਸਾਰੇ ਵਧੀਆ ਨੇ ਸੋ ਕੋਈ ਪ੍ਰਾਈਵੇਟ ਡਾਕਟਰ ਜਿਹੜਾ ਵਾ ਸਾਡੇ ਡਾਕਟਰ ਤੋਂ ਇੰਨਾ ਚੰਗਾ ਨਹੀਂ ਹੈਗਾ ਸਾਡੇ ਡਾਕਟਰ ਵੀ ਬਹੁਤ ਕਾਬਿਲ ਨੇ ਸੋ ਜਿਹੜਾ ਰੈਫਰ ਵਾਲਾ ਜਿਹੜਾ ਫੀਨੋਮੀਨਾ ਉਹਨੂੰ ਅਸੀਂ ਬਿਲਕੁਲ ਘਟਾਵਾਂਗੇ ਕਿਦਾ ਕੇ ਇੱਥੇ ਇਲਾਜ ਕੀਤਾ ਜਾਊਗਾ ਸਰ ਇੱਥੇ ਆਪਣੇ ਵੈਂਟੀਲੇਟਰ ਦੀ ਬੜੀ ਕਮੀ ਆ ਜਿਹੜੀ ਕਿ ਪਹਿਲੇ ਵੀ ਇੱਥੇ ਵੈਂਟੀਲੇਟਰ ਮਿਲੇ ਸੀ ਲੇਕਿਨ ਉਹ ਕਿਸੇ ਹੋਰ ਸ਼ਹਿਰ ਤੋਂ ਦੇਣੇ ਸੀ ਕੋਈ ਨਹੀਂ ਸਰ ਮੈਨੂੰ ਐਸਐਮਓ ਸਾਹਮਣੇ ਆਜੀ ਧਿਆਨ ਦੇ ਵਿੱਚ ਲਿਆਂਦਾ ਅਸੀਂ ਇਹ ਜਿਹੜਾ ਵੈਂਟੀਲੇਟਰ ਵਾਲਾ ਵੀ ਪ੍ਰਪੋਜ਼ਲ ਬਣਾ ਕੇ ਇਹਨੂੰ ਪੂਰਾ ਕਰਾਂਗੇ ਸਭ ਤੋਂ ਪਹਿਲਾਂ ਮੈਂ ਇੱਥੇ ਤਨਵਰ ਅਰਨਾਚਲ ਸ਼੍ਰੀ ਰਮਨ ਕੁਮਾਰ ਜੀ ਬੈਲ ਜੀ ਦਾ ਪੰਜਾਬ ਹੈਲਥ ਡਿਪਾਰਟਮੈਂਟ ਦੇ ਚੇਅਰਮੈਨ ਨੇ ਉਹ ਸਪੈਸ਼ਲ ਅੱਜ ਸਰਪ੍ਰਾਈਜ਼ ਵਿਜ਼ਿਟ ਤੇ ਪਹੁੰਚੇ ਨੇ ਇਹ ਇਨਸਪੈਕਸ਼ਨ ਲਈ ਪਹੁੰਚੇ ਨੇ ਔਰ ਆਂਦੇਸ ਆਰੀਓਲੀ ਬੁਖਸ਼ਮਤ ਸਾਹਿਬ ਨੂੰ ਉਸ ਬੰਦੇ ਦਾ ਪਤਾ ਔਰ ਉਸ ਪੇਸ਼ੈਂਟ ਦਾ ਪਤਾ ਔਰ ਜਿਹੜਾ ਰੈਫਰ ਹੋਇਆ ਇਜ਼ੀ ਮੈਨ ਲਓ ਠੀਕ ਹੈ ਖੈਦਾਂ ਐਂਡ ਉਹਦੇ ਨਾਲ ਨਾਲ ਹੀ ਪੰਜਾਬ ਸਰਕਾਰ ਨਸ਼ਿਆਂ ਤੇ ਹੈਲਥ ਤੇ ਐਜੂਕੇਸ਼ਨ ਤੇ ਬਹੁਤ ਹੀ ਸ਼ੁਰੂ ਤੋਂ ਬਹੁਤ ਸੀਰੀਅਸ ਰਹੀ ਨੇ ਔਰ ਇਸ ਦੇ ਮੇਨ ਜਿਹੜਾ ਮੋਟਿਵ ਆ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲ ਸੀ ਜੀ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਬਹੁਤ ਹੀ એનਰਜੈਟਿਕ ਕਐਮਐਲਏ ਸਾਹਿਬ ਬਟਾਲੇ ਤੋਂ ਪੂਰੇ ਪੰਜਾਬ ਲਈ ਬਹੁਤ ਹੀ ਵਰਕ ਕਰ ਰਹੇ ਨੇ ਔਰ ਇਥੇ ਹੈਲਥ ਡਿਪਾਰਟਮੈਂਟ ਦੇ ਵਿੱਚ ਜਿੱਥੇ ਆਪਾਂ ਖੜੇ ਆਂ ਸੇਵਲ ਹਸਪੀਟਲ ਬਟਾਲਾ ਦੇ ਵਿੱਚ ਇਥੇ ਹੁਣ ਕਰੰਟਲੀ ਵੈਲਜ਼ ਜੀ ਨੇ ਦੱਸਿਆ 28 ਲੱਖ ਰੁਪਏ ਆਇਆ ਬਟ ਮੈਂ ਇੱਕੋ ਚੀਜ਼ ਦੱਸਣਾ ਚਾਹੁੰਨਾ ਉਹਦੇ ਵਿੱਚ ਇਹਨਾਂ ਨੇ ਇਹ ਚੀਜ਼ ਕੀਤੀ ਹੈ ਕਿ ਉਹ ਸਿਰਫ ਆਇਆ ਵਾ ਪੇਂਟ ਵਾਸਤੇ ਬਟ ਇਹਨਾਂ ਨੇ ਇਹ ਜਿਹੜੇ ਪੇਂਟ ਦੇ ਨਾਲ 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 ਰੀਨੋਵੇਸ਼ਨ ਦੇ ਅੰਮ ਵੀ ਆ ਉਹਨਾਂ ਨੂੰ ਵੀ ਉਸ ਅਮਾਉਂਟ ਦੇ ਵਿੱਚ ਅਡਜਸਟ ਕਰੋ ਸੋ ਦੈਟ ਹਸਪੀਟਲ ਦੀ ਜਿਹੜੀ ਨੁਹਾਰ ਆ ਹੋਰ ਵਧੀਆ ਤਰ੍ਹਾਂ ਜਿਹੜੀ ਆ ਸੋਹਣੀ ਹੋ ਕੇ